ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਵੀ ਜ਼ੁਕਾਮ ਹੋ ਰਿਹਾ ਪੂਰਾ, ਛਿੱਕਾਂ ਲੱਗ ਰਹੀਆਂ ਸਵੇਰ ਦੀਆਂ, ਪੂਰਾ ਜ਼ੁਕਾਮ ਹੋਇਆ ਵਾ। ਇੱਧਰ ਬਈ ਚੱਕ ਲਾ ਦੁੱਧ ਵਾਲੀ ਕੈਨੀ ਚੱਕ ਲਈ ਤੇ ਰਸਤਾ ਮੋਟਰਸਾਈਕਲ ਜੋਰ ਖੜਿਆ ਵੀ ਆਪਣਾ ਜਿਹੜਾ ਲੈ ਕੇ ਜਾਣਾ, ਤੇ ਇੱਧਰ ਰਸਤਾ ਪੂਰਾ ਪੂਰਾ ਜੀ ਹੈ, ਖੁੱਲੀਏ ਗੇਟ ਤੇ ਕੱਢੀਏ ਫਿਰ। ਚਲੋ ਜੀ, ਮਿਲਦੇ ਹਾਂ ਖੇਤ ਦੇ ਵਿੱਚ। ਲੈ ਵੀ ਮਿੱਤਰੋ, ਖੇਤ ਮਾ ਪਹੁੰਚ ਗਿਆ ਤਾਂ ਠੰਡ ਬਹੁਤ ਆਂਦੇ ਵੇ ਬਈ, ਤੇ ਹਵਾ ਕੀ ਠੰਡ ਆ, ਉਹ ਤਾਂ ਸੂਰਜ ਤੋਂ ਵਧੀਆ, ਚਲੋ ਮੌਸਮ ਤੋਂ ਵਧੀਆ ਹੋ ਰਿਹਾ, ਸੂਰਜ ਐਨ ਪੂਰੀ ਆਪਣੇ ਉਸ ਵੱਲ ਲਸ਼ਕੋਰ ਮਾਰ ਰਿਹਾ। ਅੱਜ ਜਾਣਾ ਵੀ ਰਾਜਪੁਰੇ, ਇੱਕ ਤਾਂ ਪੇਮੈਂਟ ਜੀ ਲੈ ਕੇ ਆਉਣੀ ਆ ਤੋੜੀ ਇੱਕ ਜਿਹੜੇ ਵੇਚ ਗਏ ਤੇ ਹੁਣ ਤੱਕ ਆਈ ਨਹੀਂ, ਤੇ ਇੱਕ ਆਪਣੇ ਮੱਕੀ ਦੇ ਬੀਜ ਦਾ ਪਤਾ ਕਰਕੇ ਆਉਣਾ ਅਠਾਰਾਂ ਨੜਿਨਵੇਂ ਦਾ, ਤੇ ਉਹਦੇ ਕਰਕੇ ਭੰਗੂ ਸਾਹਿਬ ਆ ਰਿਹਾ, ਭੰਗੂ ਨੂੰ ਲੈ ਕੇ ਜਹਾਂ ਦੋਵੇਂ ਜਣੇ ਜਾਏਂਗੇ ਤੇ ਉਹ ਨਿਬੇੜ ਆਵਾਂਗੇ। ਤੇ ਆਪਣਾ ਫਿਰ ਦੇਖਿਆ ਮਸ਼ੀਨ ਵਾਲੇ ਗੱਲ ਤਾਂ ਹੋ ਗਈ, ਬਿਜਾਈ ਵਾਲੇ ਗੱਲ ਬਾਅਦ ਉਹ ਕਹਿੰਦਾ ਬਈ ਜਦ ਵੀ ਤੇਰਾ ਬੀਜ ਆ ਗਿਆ ਕਹਾ ਫੋਨ ਕਰਦੀ। ਮੈਂ ਕਿਹਾ ਚੱਲ ਠੀਕ ਆ, ਮੈਂ ਦੇਖਾਂ ਜੇ ਅੱਜ ਉੱਥੇ ਗਿਆ ਤਾਂ ਵੀਰਵਾਰ ਨੂੰ ਪਤਾ ਕਰਨੀ ਕਿ ਉਹ ਤਾਂ ਮਿਲੇ ਜਾਵੇ ਵੀਰਵਾਰ ਅੱਜ ਤੇ ਜਾਵਾਂਗੇ ਜੀ। ਹਾਂ, ਬਾਕੀ ਧਣੀ ਨੂੰ ਦੇਖਣਾ ਪਤਾ ਨਹੀਂ ਕਿੱਧਰ ਲੰਘਿਆ ਵਾ। ਟਮਾਟਰ ਟਮੂਟਰ ਜੀ ਉਹ ਪਏ ਆ ਜੀ ਤਰੀਆਂ, ਉਹ ਨਖਾਰਨੇ ਆ, ਸਿਗਰਟਾਂ ਜੀ ਭਰਨੀਆਂ ਜਿਹੜੀਆਂ ਰਹਿ ਗਈਆਂ ਦਸ ਪੰਦਰਾਂ। ਸਬਜ਼ੀ ਬਣਾਵੇਂਗਾ। ਉਹ ਇੱਧਰ ਕਿੱਧਰ ਮਾਰ ਕੇ ਗੇੜਾ ਉੱਧਰ ਅਠਾਈ ਕਣੀ
ਉਧਰ ਮੈਂ ਦੇਖਿਆ ਤਾਂ ਕੋਈ ਪਾਣੀ ਪੂਣੀ
ਕਿਤਨਾ ਉਹ ਸਪਰੇਅ ਦਾ ਫਰਕ ਪਿਆ ਦਿਖਾ ਕੁਛ ਫੂਕਤੀ ਉਹ।
ਹੋਰ ਸਭ।
ਚੱਲ ਚੱਲ ਤਾਂ ਨਹੀਂ ਫਿਰ ਹੁਣ ਵੱਢ ਲਾ ਕੱਖ ਕੁੱਖ, ਕੱਖ ਵੱਢ ਤੇ ਆਪਣਾ ਉਹਦੇ ਬਾਅਦ ਆ ਖੁੰਝੇ ਜੇ ਕਰੀ ਇਹਨਾਂ ਲਵੀ ਆ ਜਾਊਗਾ, ਉਹ ਫਿਰ ਉਹ ਗਰੇਟਾਂ ਜੀ ਕਰ ਲਿਓ ਲੋਟ। ਮਿੱਤਰੋ, ਬਰਸੀਨ ਨੂੰ ਲਾਇਆ ਵਾ ਤਾਂ ਪਾਣੀ ਤੇ ਟਮਾਟਰ ਤੇ ਵੱਢ ਰਹੇ ਹਾਂ ਹਰਾ ਘਰ ਜੋਗਾ, ਉਹਦੇ ਲੈ ਜਾਏਂਗੇ। ਲੈ ਵੀ ਮਿੱਤਰੋ, ਤਾਰ ਤੇ ਗ੍ਰੇਟ ਇਹ ਹਜੇ ਸੈੱਟ ਕਰਨੇ ਆ ਬਾਈ, ਧਣੀ ਤਾਰ ਰਿਹਾ, ਕੱਖ ਲੱਦੀ ਇਸ ਮਾਰੀ ਰੇੜੀ ਮਾ ਅੱਜ ਜ਼ੁਕਾਮ। ਤੇ ਧਣੀ ਨੇ ਚਾਹ ਪਲਾਈ ਚੰਗੇ ਮਿੱਠੇ ਵਾਲੀ, ਹਜੇ ਤੱਕ ਮਿੱਠਾ ਪਿਆ ਨਾਲੀ ਮਾ ਅੰਦਰ, ਖਾਣੇ ਵਾਲੀ ਨਾਲੀ ਤੱਕ ਮਿੱਠਾ ਮਿੱਠਾ ਹੋਇਆ ਪਿਆ।
ਜ਼ੁਕਾਮ ਹਟੇਗਾ।
ਅੱਛਾ ਹਾਂ, ਕੀ ਹੋ ਰਿਹਾ? ਅੱਧਾ ਘੰਟਾ ਹੋ ਗਿਆ ਵੀ ਰੋ ਰਿਹਾ ਬੁਲਬੁਲੇ, ਨਾਲੇ ਚਾਰ ਪੰਜ ਚੱਕੀ ਫਿਰ ਰਿਹਾ, ਦੋ ਹੱਥ ਮਲੇ ਰਿਹਾ, ਦੋ ਵਾਲੀ ਫਿਰ ਰਿਹਾ, ਫਿਰ ਵੀ ਰੋ ਰਿਹਾ।
ਚੁੱਪ ਚੁੱਪ। ਚੁੱਪ ਚੁੱਪ। ਚੁੱਪ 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 ਚੁੱਪ।
ਚੁੱਪ ਹੋ ਜਾ, ਚਲ ਹੋ ਗਿਆ ਜੀ।
ਚੁੱਪ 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 ਸੋ ਬਸ ਬਸ ਚੁੱਪ ਚੁੱਪ ਬਸ ਲੈ ਪਕੜ ਦੇ ਪਕੜ ਦੇ। ਚਾਹ ਪੀਣੀ?
ਵੀ ਗੱਡੀ ਵਾਲਾ ਹਜੇ ਤੱਕ ਨਹੀਂ ਆਇਆ, ਤਿਆਰ ਵੀ ਆ, ਉਹ ਢੇਰੀ ਪਈ ਗ੍ਰਿਟਣੀ ਦੀ ਵੀ ਉਹ ਛੱਡਤੀਆਂ, ਤੇ ਹੁਣ ਜਾ ਰਹੇ ਹਾਂ ਹਮ ਰਾਜਪੁਰੇ ਨੂੰ ਤੇ ਕੰਮ ਜਾਂ ਨਿਬੇੜਈਏ। ਇਹ ਉਹ ਗਏ ਨੇ ਜੀ ਪਕੌੜੀਆਂ।
ਨਾ ਜਾ ਰਹੇ ਵੋ, ਪਹਿਲਾਂ ਉੱਥੇ ਗਏ ਤੇ ਪਟਿਆਲੇ, ਪਤਾ ਕਰਕੇ ਤੇ ਹੈ ਨਹੀਂ। ਹਾਂ ਬਈ, ਨਿਬੇੜਦੇ ਆ, ਚੱਲ ਵਧੀਆ। ਲੈ ਵੀ ਰਾਜਪੁਰੇ ਨੂੰ ਜਾ ਰਹੇ ਆ। ਲੋਈ ਕੀ ਬੁੱਕਲ ਮਾਰ ਲਈ, ਠੰਡ ਬਹੁਤ ਲੱਗ ਰਹੀ ਹੈ ਬਈ। ਸਵੇਰੇ ਨਹਾਇਆ ਤਾਂ ਕੱਪੜੇ ਜ਼ਿਆਦਾ ਪਾਏ ਹੋਏ, ਹਵਾ ਬਹੁਤ ਚੱਲ ਰਹੀ ਹੈ। ਦੇਖੋ ਇੱਕ ਤੇ ਦੇਖੋ, ਲੈ ਲੈ, ਐਨੀ ਹਵਾ ਚੱਲ ਰਹੀ ਆ ਬਈ। ਚਲੋ ਹੁਣ ਰਾਜਪੁਰੇ ਪਹੁੰਚ ਕੇ ਫਿਰ ਮਿਲਦੇ ਆ ਜੀ। ਲੈ ਵੀ ਮਿੱਤਰੋ, ਰਾਜਪੁਰੇ ਤੇ ਆ ਗਏ ਦੋ ਯੋਧੇ ਬਾਈ। ਬਸ ਵਾਲਾ ਦਿਨ ਭਕਾਈ ਬਹੁਤ ਹੋਈ ਹੈ। ਮੱਕੀ ਦਾ ਬੀਜ ਇਸ ਤਰ੍ਹਾਂ ਭੱਜੇ ਫਿਰ ਰਹੇ ਵੀ ਮੱਕੀ ਦੇ ਬੀਜ ਨੂੰ। ਅਠਾਰਾਂ ਨੱਬੇ ਹਜ਼ਾਰ ਦਾ ਪਾਈਨਰ ਗਾ ਬਾਈ, ਪੂਰਾ ਰਾਜਪੁਰਾ ਪਾਵਾ ਪਾਵਾ ਆ ਭੈ ਖੰਨੇ, ਪਤਾ ਨਹੀਂ ਉਹ ਕਿਹੜਾ ਮੁਕਤਸਰ, ਫਰੀਦਕੋਟ, ਪਤਾ ਨਹੀਂ ਕਿੱਥੇ ਕਿੱਥੇ ਦੇ ਮਾਛੀਵਾੜੇ ਦੇ ਬੰਦੇ ਯਾਰੇ। ਮੈਂ ਕਿਹਾ ਕਮਾਲ ਹੋ ਗਈ, ਮੈਂ ਕਿਹਾ ਮੈਨੂੰ ਵੀ ਆਹੀ ਦੇ ਦੇ ਦੋ ਅਠਾਰਾਂ ਨੱਬੇ, ਮੈਂ ਅਠਾਰਾਂ ਨੜਿਨਵੇਂ ਕੀ ਤਰਾਹ ਦੀ ਕਹਾ, ਉਹ ਵੀ ਵਧੀਆ ਹੋਵਾ। ਮੈਂ ਕਿਹਾ ਚੱਲ ਉਹੀ ਲੈ ਲਿਆ। ਲੈ ਮਾੜਾ ਜਿਹਾ ਕੋਲੇ ਮਾਜਰੇ ਪਿੰਡ ਜਾਣਾ ਵੀ ਕੰਮ ਦਾ ਆ ਪਿਆ ਬੀਜ। ਮੈਂ ਕਿਹਾ ਇਹਨਾਂ ਨੂੰ ਫੇਰ ਕਰਦੇ ਜੀ ਬਾਤ ਫਿਰ। ਆਈ ਵੀ ਖੜੇ ਮੰਡੌਲੀ ਪਿੰਡ, ਸਹੁਰਿਆਂ ਦੇ ਪਿੰਡ।
ਰਾਮੂ ਕੇ ਕੁਲਚਾ, ਰਾਮੂ ਕੇ ਕੁਲਚੇ ਕਰ ਰਹੇ ਆ।
ਰਾਮੂ ਕੇ ਖਾ ਰਹੇ ਕੁਲਚੇ। ਉਹ ਪਿਆ ਬੀਜ ਮੋਟਰਸਾਈਕਲ ਵਾ,
ਸਪੈਸ਼ਲ ਰਾਮੂ ਕੇ ਕੁਲਚਾ ਰਾਜਪੁਰੇ ਤੇ ਘੁੰਮੇ ਇੱਧਰ ਨੂੰ।
ਦਿਖਾਉਂਦੇ ਸਾਨੂੰ ਕੁਲਚਾ। ਲੈ ਵੀ ਮਿੱਤਰੋ, ਖੇਤਾਂ ਪਹੁੰਚ ਗਏ। ਠੰਡ ਬਹੁਤ ਹੋ ਗਈ ਦੀ, ਪੰਜ ਸਾਢੇ ਪੰਜ ਹੋ ਗਏ ਇਸ ਟਾਈਮ ਪਹੁੰਚੇ ਆ। ਰੱਖ ਤਿਆ ਬੀਜ, ਡਾਈ ਉਹ ਪਿਆ ਸੁਪਰ ਧਨੀ ਨੂੰ ਕਹਿੰਦਾ ਖੰਡਾ ਦੇ ਸੁੱਕੇ ਮਈ ਝੋਲੀਆਂ ਗਲੇ ਤੇ ਉਹ ਡ- ਡਾਈ ਪੈ ਜਾਏਗਾ ਆਪਣਾ ਮਸ਼ੀਨ ਗਲ ਬੀਜ ਨਾਲੇ। ਉੱਧਰ ਦੇਖਦੇ ਆ ਧਣੀ ਨਾਲ ਕੀ ਕਰ ਰਹੇ ਆ। ਵੀ ਆਹ ਇੰਨਾ ਕੁ ਥੈਲਾ ਖੰਡਾਇਆ ਹਜੇ, ਪਹਿਲਾਂ ਹੀ ਥੈਲਾ ਇਹ ਸੁਪਰ ਦਾ ਧਨੀ ਖੰਡਾ ਰਿਹਾ। ਲੋ ਜੀ, ਨਿਬੜ ਗਿਆ ਕੰਮ ਸਾਰਾ, ਪਾਦਾ ਸੁਪਰ ਸਾਪਰ ਘਰਾਂ ਦੇ ਤੂੜੀ ਤੜੀ ਵੀ ਚੱਕਿਆ ਵੀ ਮੌਸਮ ਖਰਾਬ ਹੋ ਰਿਹਾ ਤਾ। ਤੇ ਬੀਜ ਬੂਜ ਲਿਆਏ ਮੱਕੀ ਦਾ, ਸਾਰਾ ਕੰਮ ਨਿਬੇੜਦਾ। ਪਰਸੋਂ ਨੂੰ ਆਵੇਗਾ ਬਿਜਾਈ ਵਾਲਾ, ਪਰਸੋਂ ਨੂੰ ਬੀਜेंगे, ਕੱਲ੍ਹ ਨੂੰ ਹੋਰ ਕੰਮ ਕਰ ਲਾਂਗੇ। ਚਲੋ ਠੀਕ ਆ ਜੀ, ਜੇ ਬਲੌਗ ਵਧੀਆ ਲੱਗਾ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰੇ ਕਰੋ, ਲਾਈਕ ਕਰੇ ਕਰੋ, ਕਮੈਂਟ ਕਰੇ ਕਰੋ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ।